ਸਤਿ ਸ਼੍ਰੀ ਅਕਾਲ ਜੀ, welcome to my channel Mandeep Mehra. ਤੇ ਅੱਜ ਆਪਾਂ ਤੁਹਾਨੂੰ ਸਿੱਧੀ ਬੂਟੀ ਬਾਰੇ ਜਾਣਕਾਰੀ ਜਿਹੜੀ ਦਵਾਂਗੇ ਵੀ ਸਿੱਧੀ ਬੂਟੀ ਜਿਹੜੀ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਹੀ ਹੈਗੀ ਤੇ ਅੱਜ ਕੱਲ੍ਹ ਹਰ ਕੋਈ ਇਹ ਸੂਟ ਆ ਜਿਹੜੇ ਤਿਆਰ ਕਰ ਰਿਹਾ ਹੈਗਾ। ਬਹੁਤ ਪਿਆਰੇ ਲੱਗਦੇ ਇਹਦੇ ਸੂਟ। ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਲ ਕਰਦੇ ਇੱਥੇ ਆਪਾਂ ਇਹਨੂੰ ਡਰਾਅ ਕਿੰਨਾ ਕਰਨਾ ਗਾ, ਵੀ ਕਿਸ ਤਰੀਕੇ ਨਾਲ ਜਿਹੜੀ ਇਹਦੀ ਡਰਾਇੰਗ ਹੈਗੀ ਹੁੰਦੀ ਹੈਗੀ। ਦੇਖੋ, ਆਪਾਂ ਨਾ ਇਹਨੂੰ ਡਰਾਇੰਗ ਕਰਨ ਵਾਸਤੇ ਸੱਤ ਪੁਆਇੰਟ ਲੈ ਲਾਂਗੇ ਇਹਦੇ, ਠੀਕ ਹੈ ਨਾ? ਅੱਧੇ ਇੰਚ ਤੋਂ ਦੋ ਪੁਆਇੰਟ ਉੱਤੇ ਲੈ ਲਾਂਗੇ। ਛੇ ਤੱਕ ਵੀ ਰੱਖ ਸਕਦੇ ਹੋ, ਸੱਤ ਤੱਕ ਵੀ ਰੱਖ ਸਕਦੇ ਹੈਗੇ। ਫਿਰ ਨਾ ਜਿਹੜੇ ਆਪਣੇ ਸਿੰਗਲ ਧਾਗਾ ਜਿਵੇਂ ਮਤਲਬ ਇਹਦੇ ਨਾਲ ਬਣਾਵਾਂਗੇ, ਇਹ ਫਿਲ ਹੋ ਜਾਂਦੇ, ਚੰਗੀ ਤਰ੍ਹਾਂ ਭਰੀ ਜਾਂਦੇ ਕੰਪਲੀਟ। ਇੱਕ ਇੰਚ ਤੱਕ ਤਾਂ ਜ਼ਿਆਦਾ ਹੋ ਜਾਊਗਾ। ਆਪਾਂ ਨੇ ਜਿਹੜੇ ਇਹ ਛੇ ਸੱਤ ਪੁਆਇੰਟ ਤੱਕ ਹੀ ਲੈਣੀ ਹੈਗੀ। ਚਲੋ ਜੀ, ਆਪਾਂ ਸਾਰਿਆਂ ਨਾਲੋਂ ਪਹਿਲਾਂ ਇਹਨੂੰ ਆਪਾਂ ਡਰਾਅ ਕਰਨਾ ਦੱਸ ਦਿਆਂਗੇ ਤੁਹਾਨੂੰ ਵੀ ਕਿਵੇਂ ਡਰਾਅ ਹੁੰਦੀ ਹੈਗੀ। ਅੱਜ ਆਪਾਂ ਤੁਹਾਨੂੰ ਸਿੰਗਲ ਆ ਜਿਹੜੀ ਸਿੰਗਲ ਸਿੰਧੀ ਬੂਟੀ ਹੁੰਦੀ ਇੱਕ ਦਿਖਾਉਣੇ ਸਿਖਾਉਣੀ ਹੈਗੇ, ਤੇ ਆਪਾਂ ਸੈਕਿੰਡ ਪਾਰਟ ਦੇ ਵਿੱਚ ਆ ਜਿਹੜੀ ਡਬਲ ਇਦਾਂ ਵੀ ਵੱਧ ਤੋਂ ਵੱਧ ਜਿਹੜੀ ਹੋਰ ਹੈਵੀ ਬਣਾਉਣ ਵਾਸਤੇ ਬਣਦੀ ਹੈਗੀ, ਉਹ ਵਾਲੀ ਸਿਖਾਵਾਂਗੇ। ਅੱਜ ਆਪਾਂ ਤੁਹਾਨੂੰ ਸਿੰਗਲ ਆ ਜਿਹੜੀ ਬਣਾਉਣੀ ਦੱਸਾਂਗੇ। ਦੇਖੋ, ਆਪਣੇ ਸੱਤ ਪੁਆਇੰਟ ਤੱਕ ਲੈਣਾ ਜਿਹੜੀ ਡਰਾਅ ਕਰ ਲਈ। ਇਸ ਤੋਂ ਬਾਅਦ ਇੱਧਰਲੀ ਸਾਈਡ ਵੀ ਆਪਣੇ ਸੱਤ ਪੁਆਇੰਟ ਲੈ ਲੈਣਾ। ਦੇਖੋ, ਮੈਂ ਆਪਣੇ ਹਿਸਾਬ ਨਾਲ ਹੀ ਲੈ ਰਹੀ ਹੈਗੀ ਕਿਉਂਕਿ ਕੰਮ ਕਰਨ ਨਾਲ ਪ੍ਰੈਕਟਿਸ ਹੋ ਜਾਂਦੀ ਹੈ ਤੇ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਕਿੰਨੀ ਕੁ ਡੱਬੀ ਹੈ ਜਿਹੜੀ ਆਪਣੀ ਕੰਪਲੀਟ ਹੋਊਗੀ। ਦੇਖੋ, ਬਿਲਕੁਲ ਠੀਕ ਹੈਗੀ ਸੱਤ ਪੁਆਇੰਟ ਤੱਕ। ਇੱਧਰੋਂ ਤਾਂ ਚਲੋ ਸਿੱਧੀ ਹੈਗੀ। ਲਓ ਜੀ, ਆਪਣੀ ਡੱਬੀ ਜਿਹੜੀ ਡਰਾ ਹੋ ਗਈ ਤੇ ਆਪਾਂ ਇਹਨੂੰ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ, ਆਪਾਂ ਥੋੜ੍ਹਾ ਥੋੜ੍ਹਾ ਨਾ ਇਹਨੂੰ ਐਕਸਟਰਾ ਨਿਕਾਲ ਦੇਵਾਂਗੇ ਇਸ ਤਰੀਕੇ ਨਾਲ। ਤੁਸੀਂ ਹੁਣ ਨਾ ਕਿਸੇ ਵੀ ਕੋਰਨਰ ਤੋਂ ਜਿਹੜੀ ਸੂਈ ਹੈਗੀ ਨਿਕਾਲ ਸਕਦੇ ਹੋਗੇ। ਆਪਾਂ ਇੱਥੋਂ ਨਿਕਾਲਾਂਗੇ, ਵਨ ਕੋਰਨਰ ਆ ਜਿਹੜਾ ਆਪਣਾ ਬਣੂਗਾ, ਇਹ ਸੈਕਿੰਡ ਆ ਜਿਹੜਾ ਆਪਣਾ ਆਹ ਬਣੂਗਾ ਟੂ। ਅੱਗੇ ਅੱਗੇ ਦੱਸਾਂਗੇ ਤੁਹਾਨੂੰ ਆਪਾਂ। ਹਾਂਜੀ, ਦੇਖੋ, ਆਪਾਂ ਸੂਈ ਹੈ ਜਿਹੜੀ ਇੱਕ ਨੰਬਰ ਤੋਂ ਨਿਕਾਲ ਲਵਾਂਗੇ ਇਸ ਤਰੀਕੇ ਨਾਲ। ਧਿਆਨ ਨਾਲ ਦੇਖਿਓ। ਅੱਜ ਆਪਾਂ ਤੁਹਾਨੂੰ ਸਿੰਗਲ ਦਿਖਾ ਰਹੇ ਹਾਂ ਪਾਰਟ ਵਨ ਦੇ ਵਿੱਚ। ਪਾਰਟ ਟੂ ਦੇ ਵਿੱਚ ਜਿਹੜੀ ਐਵੇਂ ਦੇ ਹੁੰਦੇ ਹੈਗੇ ਆਪਾਂ ਉਹ ਦਿਖਾਵਾਂਗੇ ਟੂ ਦੇ ਵਿੱਚ। ਦੇਖੋ, ਹੁਣ ਆਪਾਂ ਟੂ ਨੰਬਰ ਤੇ ਲੈ ਜਾਂਗੇ। ਟੂ ਤੋਂ ਬਾਅਦ ਜਿਹੜਾ ਨੇੜੇ ਵਾਲਾ ਪੁਆਇੰਟ ਹੈ, ਇਹ ਆਪਣਾ ਤਿੰਨ ਨੰਬਰ ਪੁਆਇੰਟ ਬਣ ਜੂ। ਵੈਸੇ ਤਾਂ ਟੂ ਹੀ ਬਣੇਗਾ, ਦੋ ਨੂੰ ਆਪਾਂ ਇੱਕ ਨੂੰ ਦੋ ਨੂੰ ਇੱਕ ਬਣ ਸਕਦੇ ਹੈਗੇ, ਪਰ ਆਪਾਂ ਜਿਹੜਾ ਤੁਹਾਨੂੰ ਡਿਟੇਲ ਦੇ ਵਿੱਚ ਦਿਖਾਵਾਂਗੇ ਪੂਰਾ ਤਾਂ ਕਿ ਤੁਸੀਂ ਸਮਝ ਸਕੋ। ਇੱਥੇ ਆਪਣਾ ਥ੍ਰੀ ਨੰਬਰ ਬਣ ਗਿਆ, ਠੀਕ ਹੈ ਨਾ? ਦੇਖੋ, ਧਾਗਾ ਆਪਣਾ ਸਿੰਗਲ ਹੈਗਾ।
ਇਹ ਤੋਂ ਬਾਅਦ ਦੇਖੋ ਧਾਗਾ ਆਪਣਾ ਖੁਦ ਹੀ ਦੱਸ ਰਿਹਾ ਵੀ ਆਪਾਂ ਨੇ ਕਿੱਧਰ ਜਾਣਾ ਗਾ, ਠੀਕ ਹੈ ਨਾ। ਇੱਧਰ ਵੀ ਨਹੀਂ ਜਾਣਾ, ਇੱਧਰ ਹੀ ਦੇਖੋ ਆਪਣਾ ਧਾਗਾ ਜਿਹੜਾ ਦੱਸ ਰਿਹਾ ਹੈਗਾ, ਜਿੱਧਰ ਇੱਧਰ ਧਾਗੇ ਦੀ ਡਾਇਰੈਕਸ਼ਨ ਹੈਗੀ ਜਾ ਰਹੀ ਹੋਈ, ਉਹ ਆਪਣੇ ਪੁਆਇੰਟ ਆ ਜਿਹੜੇ ਬਣ ਜਾਣਗੇ। ਆਪਣਾ ਫੋਰ ਨੰਬਰ ਬਣ ਜੂ, ਆਹ ਆਪਣਾ ਇੱਧਰਲੀ ਸਾਈਡ ਵਾਲਾ ਫਾਈਵ ਬਣ ਜੂਗਾ। ਦੇਖੋ ਇਸ ਤੋਂ ਬਾਅਦ ਦੇਖੋ ਆਪਾਂ ਇੱਥੇ ਨਿਕਾਲ ਲੈਣੀ ਹੈ ਸੂਈ ਫੋਰ ਨੰਬਰ ਤੇ, ਇਸ ਤੋਂ ਬਾਅਦ ਫਾਈਵ ਨੰਬਰ ਤੇ ਨਿਕਾਲਾਂਗੇ। ਫਾਈਵ ਤੋਂ ਬਾਅਦ ਦੇਖੋ ਛੇ ਨੰਬਰ ਧਾਗਾ ਆਪਣਾ ਕਿੱਧਰਲੀ ਸਾਈਡ ਜਾ ਰਿਹਾ, ਇੱਧਰਲੀ ਸਾਈਡ ਜਾ ਰਿਹਾ ਨਾ, ਤਾਂ ਛੇ ਨੰਬਰ ਜਿਹੜਾ ਆਪਣਾ ਆਹ ਵਾਲਾ ਬਣੂਗਾ। ਫਿਰ ਇਸ ਤੋਂ ਬਾਅਦ ਲਵੇ ਨਿਕਾਲਾਂਗੇ, ਆਪਣਾ ਕੀ ਹੈ ਸੱਤ ਪੁਆਇੰਟ ਆ ਜਿਹੜੇ ਟੋਟਲ ਆਪਣੇ ਡੱਬੀ ਦੇ ਬਣ ਚੁੱਕੇ ਨੇ। ਅੱਠਵਾਂ ਪੁਆਇੰਟ ਆਪਣਾ ਆਹ ਵਾਲਾ ਰਹਿ ਜੂਗਾ। ਆਪਣਾ ਵਨ ਹੋ ਗਿਆ। ਇਸ ਤੋਂ ਬਾਅਦ ਧਾਗਾ ਇੱਧਰਲੀ ਸਾਈਡ ਗਿਆ ਟੂ, ਲਵੋਂ ਦੀ ਨਿਕਾਲਿਆ ਥ੍ਰੀ, ਫਿਰ ਇੱਧਰਲੀ ਸਾਈਡ ਗਿਆ ਫੋਰ, ਫਿਰ ਆਹ ਵਾਲਾ ਹੋ ਗਿਆ ਫਾਈਵ। ਇਹ ਤੋਂ ਬਾਅਦ ਸਿਕਸ ਤੇ ਜਾਵਾਂਗੇ ਆਪਾਂ, ਠੀਕ ਹੈ ਨਾ। ਸਿਕਸ ਤੇ ਦੇਖੋ ਕਿੱਦਾਂ ਜਾਣਾ, ਇਹਦੇ ਕੋਲ ਹੀ ਆਪਣੇ ਇੱਦਾਂ ਸੂਈ ਨਿਕਾਲ ਲੈਣੀ ਹੈਗੀ। ਲਓ ਜੀ ਦੇਖੋ ਹੁਣ ਇਹਦੇ ਕੋਲ ਦੀ ਆਪਾਂ ਨਿਕਾਲ ਲਾਂਗੇ ਸੈਵਨ। ਹੁਣ ਇਸ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਦੇਖੋ ਆਹ ਟਾਂਕਾ ਜਿਹੜਾ ਆਪਣਾ ਦੱਬਿਆ ਹੋਇਆ ਨਾ, ਇਹ ਆ ਸੌਰੀ ਆਹ ਉੱਪਰਲਾ ਦੇਖੋ ਉੱਪਰ ਹੈਗਾ, ਨੀਚੇ ਵਾਲਾ ਦੱਬਿਆ ਹੋਇਆ ਹੈਗਾ। ਆਪਾਂ ਇਹਨੂੰ ਵੀ ਆਪਾਂ ਕੀ ਕਰਨਾ ਗਾ, ਇੱਧਰਲੀ ਸਾਈਡ ਉੱਪਰ ਹੋ ਜੂ, ਇੱਧਰੋਂ ਆਪਣਾ ਜਿਹੜਾ ਨੀਚੇ ਦੱਬਿਆ ਜਾਊਗਾ ਸਿਕਸ ਨੰਬਰ ਵਾਲਾ। ਆਪਾਂ ਸੂਈ ਹੈ ਜਿਹੜੀ ਨੀਚੇ ਦੀ ਨਿਕਾਲਾਂਗੇ। ਕੋਈ ਵੀ ਟਾਂਕਾ ਆਪਣਾ ਸੇਮ ਨਹੀਂ ਰਹੂਗਾ, ਉੱਪਰ ਨੂੰ ਇੱਕ ਆਪਣਾ ਦੱਬਿਆ ਹੋਣਾ ਚਾਹੀਦਾ, ਇੱਕ ਆਪਣਾ ਉੱਪਰ ਚਾਹੀਦਾ ਹੈਗਾ, ਠੀਕ ਹੈ ਨਾ। ਹੁਣ ਆਪਾਂ ਇੱਥੇ ਅੱਠ ਨੰਬਰ ਤੇ ਸੂਈ ਹੈ ਜਿਹੜੀ ਨਿਕਾਲ ਦੇਵਾਂਗੇ। ਇਸ ਤਰੀਕੇ ਨਾਲ ਜਿਹੜੀ ਡੱਬੀ ਆਪਣੀ ਬਣ ਜੂਗੀ। ਦੇਖੋ ਪੂਰਾ ਡਰਾ ਹੋ ਗਿਆ ਨਾ ਉੱਪਰੋਂ ਡੱਬੀ ਹੈ ਜਿਹੜੀ। ਹੁਣ ਦੇਖੋ ਇਹਨੂੰ ਫਿਲ ਕਿਵੇਂ ਕਰਨਾ ਗਾ, ਆਪਾਂ ਜਿੱਥੋਂ ਸ਼ੁਰੂ ਕਰਿਆ ਸੀ ਉੱਥੋਂ ਹੀ ਆਪਾਂ ਸ਼ੁਰੂ ਕਰ ਸਕਦੇ ਆਂਗੇ ਇਸ ਤਰੀਕੇ ਨਾਲ। ਇਹ ਆਪਣੇ ਇੱਕ ਨੰਬਰ ਹੋ ਗਿਆ। ਇਸ ਤੋਂ ਬਾਅਦ ਦੇਖੋ ਆਪਾਂ ਟੂ ਤੇ ਜਾਣਾਗਾ। ਆਹ ਧਾਗਾ ਉੱਪਰ ਹੈ ਨਾ, ਇਹਨੂੰ ਆਪਾਂ ਕੀ ਕਰਨਾ, ਦੱਬ ਦੇਣਾ ਇਸ ਤਰੀਕੇ ਨਾਲ। ਦੇਖੋ ਦੱਬਿਆ ਗਿਆ ਨਾ। ਦੱਬਣ ਲਈ ਆਪਾਂ ਨੇ ਕੀ ਕਰਨਾ ਗਾ, ਆਹ ਜਿਹੜਾ ਇੱਥੇ ਆਪਣੇ ਟੂ ਨੰਬਰ ਬਣਾਇਆ ਹੈਗਾ, ਇਹਦੇ ਵਿੱਚ ਦੀ ਸੂਈ ਹੈ ਜਿਹੜੀ ਨਿਕਾਲ ਲੈਣੀ ਹੈਗੀ ਇਸ ਤਰੀਕੇ ਨਾਲ। ਦੇਖੋ ਆਹ ਧਾਗਾ ਆਪਣਾ ਜਿਹੜਾ ਦੱਬਿਆ ਗਿਆ ਨੀਚੇ ਵਾਲਾ, ਇੱਕ ਉੱਪਰ ਹੋ ਗਿਆ, ਇੱਕ ਦੱਬਿਆ ਗਿਆ। ਦੇਖੋ ਇਸ ਤਰੀਕੇ ਨਾਲ। ਹੁਣ ਇੱਥੇ ਆਪਣੇ ਦੋ ਧਾਗੇ ਹੋ ਗਏ, ਦੋ ਧਾਗੇ ਹੋ ਗਏ ਨਾ। ਦੇਖੋ ਜੀ ਇਸ ਤੋਂ ਬਾਅਦ ਜਿਹੜਾ ਆਪਣਾ ਦੱਬਿਆ ਹੋਇਆ ਧਾਗਾ ਇਹਨੂੰ ਉਠਾ ਲੈਣਾ ਗਾ। ਧਿਆਨ ਨਾਲ ਦੇਖਿਓ, ਇਸ ਤਰੀਕੇ ਨਾਲ ਉਠਾ ਲੈਣਾ ਗਾ। ਬਿਲਕੁਲ ਆਪਾਂ ਤੁਹਾਨੂੰ ਦੇਖੋ ਸੌਖੇ ਤਰੀਕੇ ਨਾਲ ਦੱਸ ਰਹੇ ਹਾਂਗੇ। ਆਹ ਵਾਲੇ ਨੂੰ, ਪਹਿਲੇ ਨੰਬਰ ਵਾਲੇ ਨੂੰ ਉਠਾ ਲੈਣਾ ਗਾ ਇਸ ਤਰੀਕੇ ਨਾਲ। ਦੇਖੋ ਧਾਗਾ ਆਪਣਾ ਕਿੱਧਰਲੀ ਸਾਈਡ ਜਾ ਰਿਹਾ। ਹੁਣ ਜਦੋਂ ਆਪਾਂ ਨਿਕਾਲ ਰਹੇ ਹਾਂ ਨਾ, ਖੁਦ ਹੀ ਦੱਸ ਰਿਹਾ ਮੈਂ ਇੱਧਰ ਜਾ ਰਿਹਾ ਹੈਗਾ ਇਸ ਤਰੀਕੇ ਨਾਲ।
ਇੱਧਰਲੀ ਸਾਈਡ ਆ ਗਿਆ। ਹੁਣ ਦੇਖੋ ਆਪਣਾ ਧਾਗਾ ਜਿਹੜਾ ਆ ਉੱਪਰ ਹੈਗਾ, ਇਹਨੂੰ ਆਪਣੇ ਕੀ ਕਰਨਾ, ਦੱਬ ਦੇਣਾਗਾ। ਆਪਾਂ ਇੱਥੋਂ ਦੀ ਇੱਦਾਂ ਹੀ ਨਿਕਾਲ ਲਵਾਂਗੇ ਸੂਈ ਨੂੰ, ਧਿਆਨ ਨਾਲ ਦੇਖਿਓ। ਨਿਕਾਲ ਲਈ ਸੂਈ, ਦੇਖੋ ਬਿਲਕੁਲ ਸਲੋ ਦੇ ਵਿੱਚ ਦਿਖਾ ਰਹੇ ਆਪਾਂ ਤੁਹਾਨੂੰ। ਇਸ ਤੋਂ ਬਾਅਦ ਜਿਹੜਾ ਆਪਣਾ ਪਹਿਲੇ ਨੰਬਰ ਵਾਲਾ ਧਾਗਾ ਗਾ, ਇਹਨੂੰ ਉਠਾ ਲਵਾਂਗੇ ਇਸ ਤਰੀਕੇ ਨਾਲ। ਜਿਹੜਾ ਸੈਕਿੰਡ ਵਾਲਾ ਗਾ ਉਹਨੂੰ ਆਪਾਂ ਦੱਬ ਦੇਵਾਂਗੇ, ਮਤਲਬ ਜਿਹੜਾ ਦੱਬਿਆ ਹੋਇਆ ਉਹਨੂੰ ਚੱਕਣਾ ਗਾ, ਜਿਹੜਾ ਦੱਬਿਆ ਹੋਇਆ ਉਹਨੂੰ ਦੇਖੋ, ਜਿਹੜਾ ਚੱਕਿਆ ਹੋਇਆ ਉਹਨੂੰ ਦੱਬ ਦੇਣਾ ਗਾ। ਦੇਖੋ ਆਪਣਾ ਧਾਗਾ ਖੁਦ ਹੀ ਇੱਧਰ ਆ ਗਿਆ ਨਾ, ਇੱਧਰਲੀ ਸਾਈਡ ਦੇਖੋ ਆ ਰਿਹਾ ਹੈਗਾ। ਹੁਣ ਆਹ ਆਪਣਾ ਉੱਪਰ ਹੈਗਾ, ਇਹਨੂੰ ਆਪਾਂ ਜਦੋਂ ਇਸ ਤਰੀਕੇ ਨਾਲ ਨਿਕਾਲ ਦੇਵਾਂਗੇ, ਇਹ ਦੱਬਿਆ ਜਾਊਗਾ, ਇਹਦੇ ਵਿੱਚ ਦੀ ਨਿਕਾਲ ਲਵਾਂਗੇ। ਛੇ ਨੰਬਰ ਤੇ ਆ ਗਿਆ ਆਪਾਂ ਪੰਜ ਤੋਂ, ਛੇ ਤੋਂ ਬਾਅਦ ਆਪਾਂ ਦੇਖੋ ਸੱਤ ਤੇ ਜਾਵਾਂਗੇ। ਆਹ ਦੇਖੋ ਸੱਤ ਤੇ ਆ ਗਏ। ਹੁਣ ਆਪਾਂ ਇੱਧਰਲੀ ਸਾਈਡ ਘੁੰਮ ਕੇ ਤੇ ਆਪਾਂ ਜਿਹੜਾ ਫਸਟ ਵਾਲਾ ਗਾ ਧਾਗਾ ਇੱਕ ਜਿਹੜਾ ਦੱਬਿਆ ਹੋਇਆ ਗਾ, ਉਹਨੂੰ ਆਪਾਂ ਕੀ ਕਰਨਾ ਨਾ, ਚੱਕ ਲੈਣਾ ਗਾ। ਇਸ ਤਰੀਕੇ ਨਾਲ ਚੱਕਿਆ ਗਿਆ ਨਾ। ਸੱਤ ਤੋਂ ਬਾਅਦ ਦੇਖੋ ਆਪਾਂ ਅੱਠ ਤੇ ਆਵਾਂਗੇ। ਦੇਖੋ ਇਸ ਤਰੀਕੇ ਨਾਲ ਧਾਗਾ ਆਪਣਾ ਖੁਦ ਹੀ ਜਾ ਰਿਹਾ ਇਸ ਤਰੀਕੇ ਨਾਲ। ਹੁਣ ਆਪਾਂ ਅੱਠ ਤੇ ਆ ਗਏ। ਅੱਠ ਤੇ ਜਾ ਕੇ ਦੇਖੋ ਇੱਥੋਂ ਆਪਾਂ ਇਦਾਂ ਹੀ ਵੰਨ ਤੇ ਆ ਕੇ ਇਹਨੂੰ ਆਪਾਂ ਇੱਕ ਧਾਗੇ ਨੂੰ ਕੀ ਹੈ ਦੱਬ ਦੇਣਾ। ਹੁਣ ਦੇਖੋ ਆਪਣੇ ਉੱਥੇ ਹੀ ਆ ਗਿਆ ਨਾ ਜਿੱਥੇ ਆਪਣੇ ਕੰਪਲੀਟ ਕਰਿਆ ਸੀ। ਹੁਣ ਜਿੱਥੋਂ ਨਾ ਆਪਾਂ ਨੇ ਸੂਈ ਨਿਕਾਲੀ ਹੈਗੀ, ਜਿਹੜਾ ਆਪਣਾ ਉੱਪਰ ਉੱਠਿਆ ਹੋਇਆ ਹੈਗਾ, ਇਹਨੂੰ ਥੋੜ੍ਹਾ ਜਿਹਾ ਦੱਬ ਦੇਣਾ ਆਪਾਂ ਨੇ। ਦੇਖੋ ਜੀ, ਜੇ ਥੋੜ੍ਹੀ ਡੱਬੀ ਆਪਣੀ ਘੱਟ ਹੁੰਦੀ ਨਾ, ਫਿਲ ਹੋ ਜਾਣੀ ਸੀ। ਆਪਾਂ ਨੇ ਥੋੜ੍ਹੀ ਜਿਹੀ ਵੱਡੀ ਬਣਾਈ ਹੈਗੀ ਤਾਂ ਕਿ ਆਪਾਂ ਤੁਹਾਨੂੰ ਸਮਝਾ ਸਕੀਏ ਥੋੜ੍ਹਾ ਜਿਹਾ। ਇੱਥੇ ਥੋੜ੍ਹੀ ਜਿਹੀ ਸਪੇਸ ਰਹਿ ਗਈ। ਇਹ ਜੇ ਆਪਾਂ ਥੋੜ੍ਹੀ ਡੱਬੀ ਜਿਹੜੀ ਘੱਟ ਬਣਾਉਂਦੇ ਤਾਂ ਪਤਾ ਲੱਗ ਜਾਣਾ ਸੀ। ਆਪਾਂ ਇੱਕ ਤੁਹਾਨੂੰ ਕਾਹਲੀ ਕਾਹਲੀ ਹੋਰ ਆਪਾਂ ਜਿਹੜੀ ਇੱਦੋਂ ਛੋਟੀ ਡੱਬੀ ਹੈ ਜਿਹੜੀ ਫਿਲ ਕਰਕੇ ਦਿਖਾਉਣੇ ਹੈਗੇ। ਥੋੜ੍ਹੀ ਜਿਹੀ ਆਪਾਂ ਘੱਟ ਕਰਾਂਗੇ, ਜ਼ਿਆਦਾ ਨਹੀਂ ਕਰਦੇ। ਦੇਖੋ ਆਪਾਂ ਇਹਦੇ ਕੋਲ ਹੀ ਨਾ ਡਰਾ ਕਰ ਲੈਂਦੇ ਇੱਕ।
ਦੇਖੋ ਜੀ, ਆਪਾਂ ਨੇ ਇਹਦਾ ਸਾਈਜ਼ ਆ ਜਿਹੜਾ ਘੱਟ ਕਰਤਾ ਸੀ। ਇਸ ਤਰੀਕੇ ਨਾਲ ਜਿਹੜੀ ਆਪਣੀ ਸਿੱਧੀ ਬੂਟੀ ਹੈਗੀ ਤਿਆਰ ਹੋ ਜਾਂਦੀ ਹੈਗੀ। ਜੇ ਵੀਡੀਓ ਵਧੀਆ ਲੱਗੀ ਤਾਂ ਇੱਕ ਲਾਈਕ ਕਰਿਓ ਤੇ ਸ਼ੇਅਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਆਪਾਂ ਤੁਹਾਨੂੰ ਹੋਰ ਵੀ ਸੌਖੇ ਸੌਖੇ ਤਰੀਕੇ ਨਾਲ ਜਿਹੜੇ ਡਿਜ਼ਾਈਨ ਬਣਾਉਣੇ ਦੱਸ ਦੇਂਗੇ। Thank you for watching.